ਹੈਲੋ ਜੀ, ਸਤਿ ਸ੍ਰੀ ਅਕਾਲ ਜੀ। Welcome ਹੈ ਜੀ ਤੁਹਾਡਾ ਸਾਡੀ ਅੱਜ ਦੀ ਵੀਡੀਓ 'ਚ। ਅੱਜ ਦੀ ਵੀਡੀਓ 'ਚ ਆਪਾਂ ਜਿੰਨੇ ਵੀ ਸੂਟ ਲੈ ਕੇ ਆਏ ਆ, ਸਾਰੇ Hand work ਦੇ ਸੂਟ ਹੋਣਗੇ। ਬਹੁਤ ਹੀ ਸੋਹਣੇ ਸੂਟ ਨੇ ਜੀ। ਤੁਸੀਂ ਵੀਡੀਓ ਨੂੰ ਐਂਡ ਤਾਈਂ ਜ਼ਰੂਰ ਦੇਖਣਾ ਤੇ ਜੇਕਰ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਔਨ ਕਰ ਲਓ, ਜਿਹਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੂਗੀ। ਚਲੋ ਜੀ, ਹੁਣ ਤੁਹਾਨੂੰ ਆਪਾਂ ਸੂਟ ਦਿਖਾਣੇ ਆ ਜੀ। ਪਹਿਲਾ ਸੂਟ ਜਿਹੜਾ ਆਪਾਂ ਦਿਖਾ ਰਹੇ ਹਾਂ ਜੀ, ਮਹਿੰਦੀ ਗ੍ਰੀਨ ਕਲਰ ਦਾ ਸੂਟ ਹੈ। ਪਿਓਰ ਕਰੇਪ ਤੇ ਬਣਿਆ ਹੋਇਆ ਸੂਟ ਹੈ ਤੇ ਇਹਦਾ ਤੁਸੀਂ ਕੰਮ ਦੇਖੋ, ਬਹੁਤ ਸੋਹਣਾ ਆਪਾਂ ਕੰਮ ਕਰਿਆ ਹੋਇਆ ਇਹਦਾ। ਫਰੰਟ ਬੈਕ ਸਾਰੇ ਚੋਕਾਂ ਦਾ, ਘੇਰੇ ਦਾ ਕੰਮ ਹੋਏਗਾ। ਵਰਕ ਵੇਖੋ ਤੁਸੀਂ, ਦੇਖੋ ਬਹੁਤ ਸੋਹਣਾ ਵਰਕ ਹੋਇਆ ਜੀ ਇਹਦੇ ਤੇ। ਇਹ ਬੈਕ ਸਾਈਡ ਹੋਏਗੀ, ਇਹ ਫਰੰਟ ਦਾ ਵਰਕ ਹੈ। ਨੇੜੇ ਤੋਂ ਤੁਸੀਂ ਇਹਦੀ ਵਰਕ ਦੀ ਫਿਨਿਸ਼ਿੰਗ ਦੇਖੋ, ਬਹੁਤ ਸੋਹਣਾ ਵਰਕ ਹੋਇਆ ਜੀ। ਤੇ ਇਹ ਇਹਦੇ ਨੈਕ ਦਾ ਕੰਮ ਹੋਏਗਾ। ਰਾਉਂਡ ਸ਼ੇਪ 'ਚ ਆਪਾਂ ਨੈਕ ਬਣਾਇਆ ਹੋਇਆ ਹੈ ਤੇ ਬਾਜੂ ਦੇ ਸੇਮ ਆਪਾਂ ਵੇਲ ਦਿੱਤੀ ਹੋਈ ਹੈ। ਫਰੰਟ ਬੈਕ ਸਾਰਾ ਇਹਦੇ ਹਾਂ ਸਾਰਾ Hand work ਹੋਇਆ ਹੈ। ਮਹਿੰਦੀ ਗ੍ਰੀਨ ਕਲਰ ਦਾ ਸੂਟ ਹੈ ਜੀ, ਪਿਓਰ ਕਰੇਪ ਤੇ ਆਪਾਂ ਰੈਡੀ ਕਰਿਆ ਹੋਇਆ ਹੈ ਤੇ ਆਲ ਓਵਰ ਸੂਟ ਹੋਏਗਾ। ਜਿਹੜੇ ਇਹਦੇ ਆਪਾਂ ਇਹ ਵਾਲਾ ਹਾਂ ਡਿਜ਼ਾਈਨਿੰਗ ਕਰੀ ਹੋਈ ਹੈ, ਬਹੁਤ ਸੋਹਣੀ ਡਿਜ਼ਾਈਨਿੰਗ ਹੈ। ਵਿੱਚ ਆਪਾਂ ਮਹਿਰੂਨ ਕਲਰ ਦਾ ਇਹਦੇ ਥ੍ਰੈਡ ਲਾਇਆ ਹੋਇਆ ਹੈ ਤੇ ਫਿਨਿਸ਼ਿੰਗ ਪੱਟੀ ਦੇ ਨਾਲ ਆਪਾਂ ਸਾਰਾ ਇਹਨੂੰ ਸਟਿਚਿੰਗ ਵਿੱਚ ਰੈਡੀ ਕਰਿਆ ਜੀ ਸੂਟ। ਗੋਲਡਨ ਆਪਾਂ ਫਿਨਿਸ਼ਿੰਗ ਪੱਟੀ ਦਿੱਤੀ ਹੋਈ ਹੈ। ਇਹ ਪਿਓਰ ਕਰੇਪ ਦਾ ਸੂਟ ਹੈ ਜੀ ਤੇ ਤੁਸੀਂ ਇਹਨੂੰ ਕਰੇਪ ਤੋਂ ਇਲਾਵਾ ਕਿਸੇ ਹੋਰ ਫੈਬਰਿਕ ਤੇ ਵੀ ਇਹਨੂੰ ਟਰਾਈ ਕਰ ਸਕਦੇ ਹੋ ਜੀ। ਤੇ ਨਾਲ ਆਪਾਂ ਇਹਦੇ ਲਾਇਆ ਚਨੌਨ ਦਾ ਦੁਪੱਟਾ। ਚਨੌਨ ਦੇ ਦੁਪੱਟੇ ਦਾ ਆਪਾਂ ਫੋਰ ਸਾਈਡ ਬਾਰਡਰ ਤੇ ਲੈਸ਼ ਲਾਈ ਹੋਈ ਹੈ। ਇਹ ਸੀ ਜੀ ਆਪਣਾ ਪਿਓਰ ਕਰੇਪ ਦਾ ਸੂਟ ਤੇ ਤੁਸੀਂ ਇਹਨੂੰ ਕਿਸੇ ਵੀ ਕਲਰ ਤੇ ਟਰਾਈ ਕਰ ਸਕਦੇ ਹੋ ਜੀ। ਇਹ ਸੂਟ ਆਪਣਾ ਹੋਇਆ ਜੀ ਪਚੱਤਰ ਸੌ ਵਿੱਚ ਰੈਡੀ ਹੋਇਆ, ਵਿਦ ਸਟਿਚਿੰਗ ਆਪਾਂ ਇਹਦਾ ਪ੍ਰਾਈਸ ਦੱਸ ਰਹੇ ਹਾਂ ਜੀ। ਅੱਜ ਦੇ ਸੂਟ ਜਿੰਨੇ ਵੀ ਆਪਾਂ ਦਿਖਾ ਰਹੇ ਹਾਂ, ਸਾਰੇ ਆਪਾਂ ਵਿਦ ਪ੍ਰਾਈਸ ਹੀ ਦੱਸਾਂਗੇ, ਇਹਨਾਂ ਦਾ ਰੇਟ ਨਾਲ ਹੀ ਦੱਸਾਂਗੇ ਸਾਰਿਆਂ ਦਾ। ਇਹ ਵਾਲਾ ਸੂਟ ਹੈ ਜੀ, ਇਹ ਬਹੁਤ ਸੋਹਣਾ ਸੂਟ ਹੈ। ਇਹ ਰੈਡੀਮੇਡ ਸੂਟ ਨੇ ਜੀ ਸਾਰੇ ਤੇ ਇਹ ਵੀ ਸੱਤ ਹਜ਼ਾਰ ਰੁਪਏ ਦਾ ਸੂਟ ਆ। ਇਹ ਪਿਓਰ ਔਰਗੈਂਜਾ ਦਾ ਫੈਬਰਿਕ ਹੋਏਗਾ। ਬਹੁਤ ਹੀ ਸੋਹਣਾ ਇਹਦਾ ਪਿਆਰਾ ਜਿਹਾ ਸ਼ੇਡ ਹੈ, ਕਾਫੀ ਲਾਈਟ ਕਾਫੀ ਸ਼ੇਡ ਦਾ ਇਹ ਸੂਟ ਹੈ। ਇਹ ਸਾਰਿਆਂ ਦਾ ਇਸ ਤਰ੍ਹਾਂ ਫਰੰਟ ਬਣਿਆ ਹੋਇਆ, ਇਹ ਇਹਦੀ ਬਾਜੂ ਦਾ ਕੰਮ ਹੋਏਗਾ। ਪਿਓਰ ਔਰਗੈਂਜਾ ਦੀ ਸ਼ਰਟ ਹੋਏਗੀ ਇਹਦੇ ਨਾਲ ਤੇ ਦੁਪੱਟਾ ਬਹੁਤ ਸੋਹਣਾ ਬਣਿਆ ਹੋਇਆ, ਫੋਰ ਸਾਈਡ ਸਕੈਲਪਿੰਗ ਹੋਏਗੀ ਤੇ ਚਾਰੋਂ ਕਾਰਨਰ ਤੇ ਇਸ ਤਰ੍ਹਾਂ ਬੂਟੇ ਪਾਏ ਹੋਏ ਨੇ। ਤੇ ਇਹ ਸੱਤ ਹਜ਼ਾਰ ਰੁਪਏ ਦੇ ਵਿੱਚ ਸੂਟ ਹੈ ਜੀ। ਤੇ ਤੁਸੀਂ ਇਹ ਵੀ ਸਕਰੀਨਸ਼ਾਟ ਲੈ ਕੇ ਤੇ ਇਹ ਸੂਟ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ ਜੀ। ਨਾਲ ਇਹਦੇ ਕਰੇਪ ਦੀ ਬੋਟਮ ਹੋਏਗੀ। ਸਾਰੇ ਹੀ ਪਾਰਟੀ ਵੇਅਰ ਲੁੱਕ ਦੇ ਸੂਟ ਨੇ ਜਿੰਨੇ ਵੀ ਆਪਾਂ ਸੂਟ ਦਿਖਾਵਾਂਗੇ ਜੀ। ਇਹ ਦੇਖੋ ਜੀ, ਘੀਆ ਕਲਰ ਦਾ ਸੂਟ ਹੈ, ਬਹੁਤ ਸੋਹਣਾ ਸੂਟ ਹੈ ਜੀ ਇਹ ਵੀ। ਇਹਦੇ ਤੇ ਆਪਣਾ ਸਾਰਾ ਥ੍ਰੈਡ ਵਰਕ ਹੋਇਆ ਜੀ ਨੀਚੇ ਪੱਲਿਆਂ ਤੇ। ਇਹ ਹੋਏਗਾ ਜੀ ਇਹਦੇ ਘੇਰੇ ਦਾ ਕੰਮ। ਬਹੁਤ ਸੋਹਣਾ ਸੂਟ ਹੋਇਆ ਜੀ ਇਹ ਵੀ, ਏਜ ਦੇ ਅਕੋਰਡਿੰਗ ਜਿਸ ਤਰ੍ਹਾਂ ਸਾਰਾ Hand work ਦਾ ਕੰਮ ਹੈ ਕਿ ਸ਼ੇਡ ਦਾ ਸੂਟ ਹੈ ਤੇ ਇਹ ਪਿਓਰ ਔਰਗੈਂਜਾ ਤੇ ਹੀ ਰੈਡੀ ਹੈ ਸ਼ਰਟ ਇਹਦੀ ਤੇ ਨਾਲ ਇਹਦੇ ਕਰੇਪ ਦੀ ਸਲਵਾਰ ਹੈ ਜੀ ਤੇ ਫੋਰ ਸਾਈਡ ਸਕੈਲਪਿੰਗ ਵਾਲਾ ਇਹਦੇ ਨਾਲ ਔਰਗੈਂਜਾ ਦਾ ਦੁਪੱਟਾ ਹੈ। ਬਹੁਤ ਸੋਹਣਾ ਸੂਟ ਹੈ ਜੀ ਲਾਈਟ ਸ਼ੇਡ ਦੇ ਵਿੱਚ ਤੇ ਚਾਰੋਂ ਕਾਰਨਰ ਤੇ ਇਸ ਤਰ੍ਹਾਂ ਇਹਦੇ ਫਲਾਵਰ ਪਾਏ ਹੋਏ ਨੇ। ਤੇ ਇਹਦਾ ਇਸ ਦਾ ਪ੍ਰਾਈਸ ਹੈ ਜੀ ਸਾਢੇ ਛੇ ਹਜ਼ਾਰ ਰੁਪਏ ਦੇ ਵਿੱਚ ਇਹ ਸੂਟ ਰੈਡੀ ਹੈ ਜੀ।
ਅੱਗੇ ਜਿਹੜੇ ਆਪਾਂ ਸੂਟ ਦਿਖਾ ਰਹੇ ਹਾਂ ਜੀ, ਸ਼ਿਮਰ ਦਾ ਸੂਟ ਹੋਏਗਾ। ਬਹੁਤ ਸੋਹਣਾ ਸੂਟ ਹੈ ਜੀ ਇਹ ਵੀ। ਆਲ ਓਵਰ ਸੂਟ ਹੈ ਜੀ ਸ਼ਿਮਰ ਦਾ, ਸੌਰੀ, ਇਹਦੇ ਨਾਲ ਕਰੇਪ ਦੀ ਬੋਟਮ ਆ। ਇਹ ਵੀ ਸਾਰਾ Hand work ਦਾ ਸੂਟ ਹੈ ਤੇ ਬਹੁਤ ਹੀ ਹੈਵੀ ਲੁੱਕ ਦਾ ਸੂਟ ਹੈ ਜੀ ਇਹ ਵੀ। ਦੇਖੋ ਤੁਸੀਂ, ਲਾਈਟ ਪਰਪਲ ਸ਼ੇਡ ਦਾ ਸੂਟ ਹੈ, ਸ਼ਿਮਰ ਚ ਹੋਏਗਾ, ਲਵੈਂਡਰ ਸ਼ੇਡ ਦਾ ਸੂਟ। ਇਹ ਸਾਢੇ ਬਾਰਾਂ ਹਜ਼ਾਰ ਰੁਪਏ ਦੇ ਵਿੱਚ ਸੂਟ ਰੈਡੀ ਹੈ ਜੀ ਤੇ ਨਾਲ ਇਹਦੇ ਕਰੇਪ ਦੀ ਬੋਟਮ ਹੈ ਤੇ ਨਾਲ ਸ਼ਿਮਰ ਦਾ ਦੁਪੱਟਾ ਹੈ ਜੀ। ਦੁਪੱਟੇ ਤੇ ਸਾਰਾ ਵਰਕ ਹੈ, ਸਕੈਲਪਿੰਗ ਦੇ ਨਾਲ ਬੂਟੀਆਂ ਪਾਈਆਂ ਹੋਈਆਂ ਨੇ ਦੁਪੱਟੇ ਦੇ ਵਿੱਚ। ਇਸ ਤਰ੍ਹਾਂ ਸਾਰਾ ਇਹਦੇ ਤੇ ਕਟਦਾਣੇ ਦਾ ਵਰਕ ਹੋਇਆ ਜੀ। ਇਹ ਬਾਰਾਂ ਹਜ਼ਾਰ ਪੰਜਾਹ ਰੁਪਏ ਦਾ ਸੂਟ ਹੈ ਜੀ। ਅੱਗੇ ਜਿਹੜਾ ਆਪਾਂ ਸੂਟ ਦਿਖਾ ਰਹੇ ਹਾਂ ਜੀ, ਇਹ ਵੀ ਸੂਟ ਬਹੁਤ ਸੋਹਣਾ ਹੈ। ਇਹਦਾ ਪਰਪਲ ਸ਼ੇਡ ਦਾ ਸੂਟ ਹੈ ਇਹਦਾ। ਸਾਰੇ ਜਿਹੜੇ ਆਪਾਂ ਦਿਖਾਏ ਨੇ ਇੱਕ। ਹਾਂਜੀ, ਇਹ ਵਾਲਾ ਜਿਹੜਾ ਸੂਟ ਦਿਖਾ ਰਹੇ ਜੀ, ਪਰਪਲ ਸ਼ੇਡ ਦਾ ਸੂਟ ਹੈ, ਬਹੁਤ ਹੀ ਸੋਹਣਾ, ਇਹਦੇ ਤੇ ਵੀ ਕੰਮ ਕਰਿਆ ਹੋਇਆ ਹੈ। ਇਹ ਹੋਏਗਾ ਜੀ ਸਾਰਾ Hand work ਦਾ ਸੂਟ, ਪਿਓਰ ਔਰਗੈਂਜਾ ਦੀ ਸ਼ਰਟ ਆ। ਇਸ ਤਰ੍ਹਾਂ ਇਹਦਾ ਫਰੰਟ ਬਣਿਆ ਹੋਇਆ ਹੈ। ਇਹ ਵੀ ਸੱਤ ਹਜ਼ਾਰ ਰੁਪਏ ਦਾ ਸੂਟ ਹੈ ਜੀ। ਬਹੁਤ ਹੀ ਵਧੀਆ ਪਾਰਟੀ ਵੇਅਰ ਲੁੱਕ ਦਾ ਸੂਟ ਹੈ। ਇਹ ਇਹਦੀ ਬਾਜੂ ਦਾ ਕੰਮ ਹੋ ਗਿਆ ਤੇ ਨਾਲ ਆਪਾਂ ਇਹਦੇ ਕਰੇਪ ਦੀ ਬੋਟਮ ਲਾਈ ਹੋਈ ਹੈ ਤੇ ਜਿਹੜਾ ਇਹਦਾ ਦੁਪੱਟਾ ਹੈ, ਬਹੁਤ ਹੀ ਸੋਹਣਾ ਦੁਪੱਟਾ, ਆਪਾਂ ਖੋਲ ਕੇ ਦਿਖਾਵਾਂਗੇ। ਦੁਪੱਟੇ ਦਾ ਵਰਕ ਦੇਖੋ ਤੁਸੀਂ, ਇਸ ਤਰ੍ਹਾਂ ਪੂਰੀ ਹੈਵੀ ਲੁੱਕ ਦਾ ਦੁਪੱਟਾ ਹੈ ਜੀ। ਇਹ ਪਰਪਲ ਸ਼ੇਡ ਦਾ ਸੂਟ ਹੈ ਜੀ ਤੇ ਔਰਗੈਂਜਾ ਦਾ ਦੁਪੱਟਾ ਹੈ, ਔਰਗੈਂਜਾ ਦੀ ਸ਼ਰਟ ਨਾਲ ਕਰੇਪ ਦੀ ਬੋਟਮ ਲਾਈ ਹੋਈ ਹੈ ਤੇ ਸਾਢੇ ਸੱਤ ਹਜ਼ਾਰ ਦਾ ਇਹ ਸੂਟ ਹੈ ਜੀ। ਸੱਤ ਹਜ਼ਾਰ ਰੁਪਇਆ ਪ੍ਰਾਈਸ ਹੈ ਜੀ ਇਹਦਾ। ਇਹ ਤੁਸੀਂ ਲੈ ਸਕਦੇ ਹੋ। ਇਹਨਾਂ 'ਚ ਜਿਹੜੇ ਆਪਾਂ ਸੂਟ ਦਿਖਾ ਰਹੇ ਹਾਂ, ਸਿੰਗਲ ਸਿੰਗਲ ਸ਼ੇਡ ਨੇ ਆਪਣੇ ਕੋਲ ਤੇ ਤੁਸੀਂ ਇਹਨਾਂ ਨੂੰ ਆਨਲਾਈਨ ਆਰਡਰ ਕਰਕੇ ਘਰ ਬੈਠੇ ਸੂਟ ਮੰਗਵਾ ਸਕਦੇ ਹੋ ਜੀ। ਅੱਗੇ ਜਿਹੜਾ ਆਪਾਂ ਸੂਟ ਦਿਖਾ ਰਹੇ ਹਾਂ ਜੀ, ਇਹ ਵੀ ਔਰਗੈਂਜਾ ਦੀ ਸ਼ਰਟ ਆ। ਸਾਰੇ ਪਾਰਟੀ ਵੇਅਰ ਲੁੱਕ ਦੇ ਸੂਟ ਨੇ ਜੀ। ਇਹਦਾ ਪ੍ਰਾਈਸ ਹੋਏਗਾ ਸਾਢੇ ਛੇ ਹਜ਼ਾਰ ਰੁਪਏ ਸਾਰਾ ਇਹਦਾ ਰੇਟ ਹੈ ਜੀ। ਇਹ ਵੀ ਔਰਗੈਂਜਾ ਦੀ ਸ਼ਰਟ, ਇਹਦਾ ਨੈਕ ਬਣਿਆ ਹੋਇਆ ਇਸ ਤਰ੍ਹਾਂ ਤੇ ਬਾਜੂ ਦੇ ਕੰਮ ਹੋਏਗਾ ਤੇ ਨਾਲ ਇਹਦੇ ਸ਼ੰਤੂਨ ਦੀ ਸਿਲਕ ਦੀ ਬੋਟਮ ਲਾਈ ਹੋਈ ਆ ਤੇ ਦੁਪੱਟਾ ਇਹਦਾ ਕੰਟਰਾਸਟ ਵਿੱਚ ਆ। ਹਾਂ, ਦੁਪੱਟੇ ਤੇ ਇਸ ਤਰ੍ਹਾਂ ਫੋਰ ਸਾਈਡ ਬਾਰਡਰ ਤੇ ਹਲਕਾ ਵਰਕ ਦਿੱਤਾ ਹੋਇਆ ਹੈ। ਤੇ ਜਿੰਨੇ ਵੀ ਸੂਟ ਦਿਖਾਏ ਨੇ ਜੀ, ਸਾਰੇ Boutique style ਸੂਟ ਨੇ ਤੇ ਤੁਸੀਂ ਇਹਨਾਂ ਵਿੱਚੋਂ ਕੋਈ ਵੀ ਸੂਟ ਆਪਣੀ ਚੁਆਇਸ ਦੇ ਅਕੋਰਡਿੰਗ ਆਰਡਰ ਤੇ ਵੀ ਬਣਵਾ ਸਕਦੇ ਹੋ। ਇਹ ਸੂਟ ਲੈਣਾ ਚਾਹੁੰਦੇ ਹੋ ਤੁਸੀਂ, ਇਹਦਾ ਸਕਰੀਨਸ਼ਾਟ ਭੇਜ ਕੇ ਸਾਡੇ ਚੱਲ ਰਹੇ WhatsApp number ਤੇ ਆਪਣਾ ਆਰਡਰ ਪਲੇਸ ਕਰਕੇ ਸੂਟ ਮੰਗਵਾ ਸਕਦੇ ਹੋ ਜੀ। Thank you.